ਤੁਸੀਂ ਜੋ ਭਾਰੀ ਇਕੱਠ ਦੇਖ ਰਹੇ ਹੋ, ਇਸ ਵੇਲੇ ਮੌਜੂਦ ਹੈ ਜੀ ਆਪਾਂ ਪਿੰਡ ਪਿੰਡੀ, ਨੀਅਰ ਫਤਿਹਗੜ੍ਹ ਚੂੜੀਆਂ। ਇਸ ਵੇਲੇ ਸਾਡੇ ਔਨ ਕੈਮਰਾ ਬੈਠੇ ਹੋਏ ਨੇ ਮਾਣਯੋਗ ਸ਼ਖਸੀਅਤਾਂ, ਸਾਬਕਾ ਸੈਨਿਕ ਸਰਬ ਸਾਂਝੀ ਕਮੇਟੀ ਦੇ ਅਹੁਦੇਦਾਰ ਔਰ ਮਾਣਯੋਗ ਪ੍ਰਧਾਨ ਗੁਰਦੀਪ ਸਿੰਘ ਢਾਂਡਾ ਔਰ ਸਾਡੇ ਹੋਰ ਜਿਹੜੇ ਵੀਰ ਬੈਠੇ ਨੇ ਸਤਿਕਾਰਯੋਗ। ਗੱਲ ਕਰਾਂਗੇ ਪ੍ਰਧਾਨ ਗੁਰਦੀਪ ਸਿੰਘ ਢਾਂਡਾ ਜੀ ਨਾਲ। ਢਾਂਡਾ ਸਾਹਿਬ, ਤੁਸੀਂ ਇਸ ਵੇਲੇ ਬੈਠੇ ਹੋ, ਇੱਕ ਧਰਨੇ ਦਾ ਰੂਪ ਲਾਇਆ, ਕਨਾਤੀ ਨੂੰ ਚਾਨਣੀ ਚੁੰਨੀ ਲਾ ਕੇ ਬੈਠੇ ਜੇ, ਗੱਦੇ ਵਿਛਾਏ ਨੇ। ਕੀ ਰੌਲਾ, ਕੀ ਮਸਲਾ ਕੀ ਆ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਬਕਾ ਸੈਨਿਕ ਸਰਬ ਸਾਂਝੀ ਕਮੇਟੀ ਪੰਜਾਬ, ਮੈਂ ਪੰਜਾਬ ਪ੍ਰਧਾਨ ਗੁਰਦੀਪ ਸਿੰਘ ਢਾਂਡਾ। ਮੈਂ ਵੀਰ ਜੀ, ਇੱਥੇ ਅਸੀਂ ਬੈਠੇ ਹਾਂ ਕਿ ਸਾਡਾ ਕੋਈ ਮਨਜਿੰਦਰ ਸਿੰਘ ਆ ਪਿੰਡੀ ਦਾ ਰਹਿਣ ਵਾਲਾ ਬਾਬਾ ਜੀ, ਉਹਨਾਂ ਨਾਲ ਕੋਈ ਲੈਣ ਦੇਣ ਆ।
ਕਿੰਨੇ ਕੁ ਦਾ ਜੀ? ਕਿੰਨੇ ਕੁ ਦਾ?
ਇਹ ਟੋਟਲ 8 ਕੁ ਲੱਖ ਦਾ ਲੈਣ ਦੇਣ ਆ।
ਅੱਛਾ ਜੀ।
ਅਸੀਂ ਇਹਨਾਂ ਕੋਲ ਅਨੇਕਾਂ ਵਾਰੀ ਆਏ ਹਾਂ, ਅਨੇਕਾਂ ਵਾਰੀ ਆਏ ਹਾਂ, ਪਰ ਇਹਨਾਂ ਨੇ ਸਾਨੂੰ ਕੋਈ ਪੱਲਾ ਨਹੀਂ ਫੜਾਇਆ। ਫਿਰ ਅਸੀਂ ਆਪਣਾ ਮਸਲਾ ਜਿਹੜਾ ਕਮੇਟੀ 'ਚ ਦਿੱਤਾ, ਕਮੇਟੀ ਵੀ ਚਾਰ ਪੰਜ ਵਾਰੀ ਆਣ ਕੇ ਇਹਨਾਂ ਕੋਲ ਹੋ ਕੇ ਗਈ ਆ। ਫਿਰ ਇਹਨਾਂ ਨੇ ਕਰਾਰ, ਲਿਖਤੀ ਕਰਾਰ ਕੀਤਾ ਸਾਡੇ ਨਾਲ ਕਿ ਅਸੀਂ ਦਸੀਂ ਦਿਨੀਂ ਤੁਹਾਨੂੰ 20,000 ਰੁਪਈਆ ਦੇਵਾਂਗੇ। ਕਮੇਟੀ ਉਹ ਵੀ ਮੰਨ ਕੇ ਗਈ ਹੈ ਕਿ ਹਾਂ, ਅਸੀਂ ਦਸੀਂ
ਇਹ ਕਰਾਰ ਹੋਇਆ ਨੂੰ ਕਿੰਨਾ ਟਾਈਮ ਹੋ ਗਿਆ?
ਇਹ ਕਰਾਰ 7 ਤਰੀਕ ਨੂੰ ਹੋਇਆ ਸੀ ਤੇ ਸੋਮਵਾਰ ਇਹਨਾਂ ਪੈਸੇ ਦੇਣੇ ਸੀ।
ਅੱਛਾ ਜੀ।
ਤੇ ਇਹਨਾਂ ਨੇ ਉਹ ਕਰਾਰ ਤੇ ਵੀ ਨਹੀਂ ਪਹੁੰਚੇ।
ਅੱਜ ਵੀਰਵਾਰ ਹੋ ਗਿਆ।
ਅੱਜ ਵੀਰਵਾਰ ਹੋ ਗਿਆ। ਕੱਲ੍ਹ ਜਦੋਂ ਸਾਡੇ ਨੁਮਾਇੰਦੇ ਪੁੱਛਣ ਆਏ ਆ ਵੀ ਵੀਰ ਜੀ, ਤੂੰ ਕਰਾਰ ਤੇ ਕਿਉਂ ਨਹੀਂ ਪਹੁੰਚਿਆ, ਜਿਹੜਾ ਤੂੰ ਕਰਾਰ ਕਮੇਟੀ ਨਾਲ ਕੀਤਾ ਸੀ ਉਸ ਤੇ ਕਿਉਂ ਨਹੀਂ ਪਹੁੰਚਿਆ? ਤੇ ਇਹਨਾਂ ਦੀ ਮਿਸਿਜ ਨੇ, ਮੈਂ ਬਟਾਲੇ ਜਾਣਾ, ਇਹਨਾਂ ਨੇ ਮੈਨੂੰ ਵੀ ਫੋਨ ਕਰਕੇ ਸੱਦ ਲਿਆ ਵੀ ਤੁਸੀਂ ਵੀ ਇੱਥੇ ਆ ਜਾਓ। ਪਰ ਉਹ ਤੋਂ ਪਹਿਲਾਂ ਇਹਨਾਂ ਦੀ ਮਿਸਿਜ ਨੇ 112 ਨੰਬਰ ਤੇ ਕਾਲ ਕਰਕੇ ਪੁਲਿਸ ਪ੍ਰਸ਼ਾਸਨ ਇੱਥੇ ਸੱਦ ਲਿਆ।
ਅੱਛਾ।
ਜਦੋਂ ਪੁਲਿਸ ਪ੍ਰਸ਼ਾਸਨ ਆਇਆ ਤੇ ਫਿਰ ਸਾਨੂੰ ਜਥੇਬੰਦੀ ਨੂੰ ਮਜਬੂਰਨ ਇੱਥੇ ਬਹਿਣਾ ਪਿਆ ਕਿ ਅਸੀਂ ਸੱਚੇ ਸੀ, ਸੱਦਣਾ ਸਾਨੂੰ ਚਾਹੀਦਾ ਸੀ ਤੇ ਸੱਦ ਇਹਨਾਂ ਨੇ ਲਿਆ।
ਅੱਛਾ ਜੀ।
ਉਸ ਤੋਂ ਉਪਰੰਤ ਫਿਰ ਇਹਨਾਂ ਨੇ ਇੱਕ ਨਿਹੰਗ ਜਥੇਬੰਦੀਆਂ ਵੀ ਸੱਦੀਆਂ ਸਾਡੇ ਇੱਥੇ।
ਅੱਛਾ ਜੀ।
ਇਹ ਪੂਰੀ ਬੰਦੇ ਚਾਹੁੰਦੇ ਰਾਤ ਇਹਨਾਂ ਨੇ ਆਣ ਕੇ ਸਾਡੇ ਨਾਲ, ਅਸੀਂ ਪੂਰੇ ਇਲਾਕੇ 'ਚ ਪੁੱਛ ਲਓ, ਪੂਰੀ ਕਲੋਨੀ 'ਚ ਪੁੱਛ ਲਓ, ਕਿਸੇ ਵੀ ਜਥੇਬੰਦੀ ਦੇ ਬੰਦੇ ਨੇ ਕੋਈ ਨਾਅਰਾ ਲਾਇਆ ਹੋਵੇ, ਕਿਸੇ ਦੇ ਬਰਖਲਾਫ ਬੋਲਿਆ ਹੋਵੇ ਤੇ ਉਹਦੀ ਜਥੇਬੰਦੀ ਜ਼ਿੰਮੇਵਾਰ ਹੈ। ਕੋਈ ਵੀ ਇਲਾਕੇ ਦੇ ਵਿੱਚੋਂ ਜਾਂ ਕਲੋਨੀ ਦੇ ਵਿੱਚੋਂ।
ਮਤਲਬ ਤੁਸੀਂ ਇਹਨਾਂ ਦੀ ਸ਼ਾਨ ਦੇ ਖਿਲਾਫ ਕੁਝ ਨਹੀਂ ਬੋਲੇ?
ਬਾਅਦ ਅਸੀਂ ਆਪਣੇ ਰੋਸ ਦੇ ਤੌਰ ਤੇ ਬੈਠੇ ਹਾਂ। ਇਹਨਾਂ ਨੇ ਨਿਹੰਗ ਜਥੇਬੰਦੀਆਂ ਸੱਦ ਕੇ ਸਾਡੇ ਤੇ ਦਬਾਅ ਪਾਇਆ। ਰਾਤ ਨੂੰ 11 ਵਜੇ ਮਨਜਿੰਦਰ ਸਿੰਘ ਨੇ, ਪਹਿਲੋਂ ਉਹਨਾਂ ਦਾ ਪਰਿਵਾਰ 7 ਵਜੇ ਲਾਈਟ ਬੰਦ ਕਰਕੇ ਸੌਂ ਗਿਆ। ਅਸੀਂ ਇੱਥੇ ਲੰਮੇ ਪਏ ਸੀ, 10 ਬੰਦੇ, ਸਾਰੇ ਜ਼ਿੰਮੇਵਾਰ ਸੀ, ਚਿੱਟੀਆਂ ਦਾੜ੍ਹੀਆਂ ਵਾਲੇ ਸੀ।
ਹਾਂਜੀ।
ਉਸ ਬੰਦੇ ਨੇ ਇੰਨੀਆਂ ਭੈੜੀਆਂ ਤੇ ਇੰਨੀਆਂ ਘਿਨਾਉਣੀਆਂ ਸਾਨੂੰ ਗਾਲਾਂ ਕੱਢੀਆਂ, ਸਾਡੀਆਂ ਧੀਆਂ ਭੈਣਾਂ ਤੱਕ ਰੋਲੀਆਂ। ਇੱਕ ਸਿਰਫ ਅਸੀਂ ਸਿਆਣਪ ਨੂੰ ਲੈ ਕੇ ਕਿ ਰਾਤ ਨੂੰ ਜੇ ਅਸੀਂ ਇਹ ਮਸਲਾ ਲੈ ਕੇ ਜਾਂਦੇ ਹਾਂ ਤਾਂ ਮਸਲਾ ਦੂਸਰੇ ਪਾਸੇ ਚਲਾ ਜਾਂਦਾ। ਉਸ ਤੋਂ ਉਪਰੰਤ ਮੈਂ ਪੁਲਿਸ ਪ੍ਰਸ਼ਾਸਨ ਤੇ ਆਉਂਦਾ ਹਾਂ ਕਿ ਇਹਨਾਂ ਨੇ 112 ਨੰਬਰ ਤੇ ਕਾਰਵਾਈ ਝੂਠੇ ਬੰਦੇ ਨੇ ਕੀਤੀ ਤੇ ਤੁਸੀਂ 5 ਮਿੰਟ 'ਚ ਪਹੁੰਚ ਗਏ।
ਅੱਛਾ ਜੀ।
ਕੱਲ੍ਹ ਦੀ ਅਸੀਂ ਡਿਪਟੀ ਸਾਹਿਬ ਨੂੰ ਧਰਨੇ ਦੀ ਨੌਲੇਜ ਪਾਇਆ ਹੋਇਆ ਵੀ ਧਰਨੇ ਦਾ ਲੈਟਰ ਦਿੱਤਾ ਹੈ ਕਿ ਅਸੀਂ ਇੱਥੇ ਰੋਸ ਤੇ ਧਰਨਾ ਦਿੱਤਾ ਸ਼ਾਂਤਮਈ। ਨਾ ਡਿਪਟੀ ਸਾਹਿਬ, ਨਾ SHO ਘਣੀਆਂ, ਨਾ ਚੌਕੀ ਇੰਚਾਰਜ ਰਾਤੀ ਜ਼ਰੂਰ ਆਇਆ ਦੇਖਣ ਵੀ ਧਰਨਾ ਲੱਗਾ ਹੈ। ਉਹ ਉਸੇ ਵੇਲੇ ਚ ਵਾਪਸ ਚਲਾ ਗਿਆ ਵੀ ਅਸੀਂ ਸਵੇਰੇ ਆਵਾਂਗੇ, ਅਸੀਂ ਤੁਹਾਡੇ ਨਾਲ ਇਹਨਾਂ ਦੀ ਬਿਠਾ ਕੇ ਗੱਲ ਕਰਾਵਾਂਗੇ।
ਅੱਛਾ ਜੀ।
ਪਰ ਅੱਜ ਤੱਕ ਕੋਈ ਵੀ ਪੁਲਿਸ ਪ੍ਰਸ਼ਾਸਨ ਇੱਥੇ ਨਹੀਂ ਪਹੁੰਚਿਆ।
ਤੇ ਪ੍ਰਧਾਨ ਸਾਹਿਬ, ਤੁਹਾਨੂੰ ਪੁਲਿਸ ਨੂੰ ਮਤਲਬ ਜੋ ਤੁਸੀਂ ਅਪਡੇਟ ਕਰ ਚੁੱਕੇ ਆ, ਤਾਂ ਕੋਈ ਉੱਚ ਅਧਿਕਾਰੀ ਆ ਤੁਹਾਨੂੰ ਫੋਨ ਆਇਆ ਹੋਵੇ ਜਾਂ ਤੁਹਾਨੂੰ ਕਿਹਾ ਹੋਵੇ ਕਿ ਦਫ਼ਤਰ ਆ ਜਾਓ, ਆਪਾਂ ਇਹਨਾਂ ਨੂੰ ਬੁਲਾ ਲੈਂਦੇ ਹਾਂ, ਉਹਨਾਂ ਨੂੰ ਬੁਲਾ ਲੈਂਦੇ ਹਾਂ?
ਇਹ ਕੱਲ੍ਹ ਜਦੋਂ ਅਸੀਂ ਇਤਲਾਹ ਦਿੱਤੀ ਆ, ਜਦੋਂ ਸਾਡੇ ਬੰਦੇ ਚਿੱਠੀ ਦੇ ਕੇ ਆਏ ਆ, ਜ਼ਿਲ੍ਹਾ ਪ੍ਰਧਾਨ ਗੁਰਦਾਸਪੁਰ ਚਿੱਠੀ ਦੇ ਕੇ ਆਇਆ, ਉਦੋਂ ਡਿਪਟੀ ਸਾਹਿਬ ਨਾਲ ਮੇਰੀ ਗੱਲ ਹੋਈ, ਲੀਡਰ ਸਾਹਿਬ ਨਾਲ, ਤੇ ਕਹਿੰਦੇ ਵੀ ਤੁਸੀਂ ਇੱਥੇ ਆ ਜਾਓ। ਮੈਂ ਆਖਿਆ ਡਿਪਟੀ ਸਾਹਿਬ ਤੁਸੀਂ ਇੱਥੇ ਆਓ, ਇਹਨਾਂ ਦੋਵਾਂ ਧਿਰਾਂ ਨੂੰ ਬਿਠਾ ਕੇ ਸਾਡਾ ਜੋ ਨਿਬੜਦਾ ਇਹ ਤੁਸੀਂ ਦਰਖਾਸਤ ਦਿਓ। ਜੇ ਅਸੀਂ ਦਰਖਾਸਤ ਦਿੰਦੇ ਹਾਂ ਤੇ ਅਸੀਂ ਕਿੱਧਰ ਨੂੰ ਤੁਰਦੇ ਹਾਂ, ਮੈਨੂੰ ਦੱਸੋ। ਕਿੰਨੀਆਂ ਦਰਖਾਸਤਾਂ ਇਹਨਾਂ ਕੋਲ ਪੈਂਡਿੰਗ ਪਈਆਂ ਸਾਡੀਆਂ, ਇੱਕ ਦਰਖਾਸਤ ਹੱਲ ਕਰਦੇ ਆ। ਕਮ ਸੇ ਕਮ ਇੱਥੇ ਆਣ ਕੇ ਪੁਲਿਸ ਪ੍ਰਸ਼ਾਸਨ ਨੂੰ ਦੋਵਾਂ ਧਿਰਾਂ ਨੂੰ ਬਿਠਾ ਕੇ ਸਮਝੌਤੇ ਵੱਲ ਤੋਰਨਾ ਚਾਹੁੰਦੇ ਆ, ਚਾਹੀਦਾ ਸੀ। ਇਹ ਚਾਹੁੰਦੀ ਆ ਪੁਲਿਸ ਕਿ ਅਸੀਂ ਦੋਨੋਂ ਹੀ ਆਪਸ ਵਿੱਚ ਗਾਲੀ ਗਲੋਚ ਹੋਈਏ ਤੇ ਸਾਡੇ ਦੋਵਾਂ ਤੇ ਕਾਰਵਾਈ ਕੀਤੀ ਜਾਵੇ। ਪਰ ਸਾਡੀ ਕਮੇਟੀ ਸੁਲਝੇ ਹੋਏ ਇਨਸਾਨਾਂ ਦੀ, ਅਸੀਂ ਸਾਰੇ ਗ੍ਰੈਜੂਏਟ ਪਰਸਨਲ ਆ।
ਅੱਛਾ ਜੀ। ਹਾਂਜੀ।
ਜਿੰਨੇ ਵੀ ਅਸੀਂ ਨੌਕਰੀ ਕਰਕੇ ਆਏ ਹਾਂ, ਕਿਸੇ ਨੇ 16 ਸਾਲ, ਕਿਸੇ ਨੇ 18 ਸਾਲ, ਕਿਸੇ ਨੇ 30 ਸਾਲ, 32 ਸਾਲ ਕੀਤੀ ਹੋਈ ਹੈ। ਸਾਹੀਂ ਇਹੋ ਜਿਹੇ ਲਫੜੇ 'ਚ ਨਹੀਂ ਪੈਣਾ ਚਾਹੁੰਦੇ। ਅਸੀਂ ਸ਼ਾਂਤਮਈ ਤਰੀਕੇ ਨਾਲ ਧਰਨਾ ਦੇ ਰਹੇ ਹਾਂ। ਜੇਕਰ ਕੱਲ੍ਹ ਤੱਕ ਜਾਂ ਅੱਜ ਪੁਲਿਸ ਪ੍ਰਸ਼ਾਸਨ ਨੇ ਸਾਡੀ ਸੁਣਵਾਈ ਨਾ ਕੀਤੀ ਤਾਂ ਮਜਬੂਰਨ ਸਾਨੂੰ ਫਿਰ ਕੋਈ ਅਗਲਾ ਰਸਤਾ ਅਖਤਿਆਰ ਕਰਨਾ ਪਊਗਾ, ਤਿੱਖਾ ਕਰਾਂਗੇ।
ਸੰਘਰਸ਼ ਤਿੱਖਾ ਕਰੋਗੇ? ਅੱਛਾ ਜੀ।
ਉਹਦੇ ਵਿੱਚ ਇੱਥੇ ਤੇ ਬਵਾਂਗੇ ਬਵਾਂਗੇ ਤੇ ਫਿਰ ਸਾਨੂੰ ਪੁਲਿਸ ਪ੍ਰਸ਼ਾਸਨ ਵੀ ਘੇਰਨਾ ਪੈਣਾ।
ਠੀਕ ਹੈ।
ਅਸੀਂ ਪੁਲਿਸ ਪ੍ਰਸ਼ਾਸਨ ਨੂੰ ਅਜੇ ਵੀ ਬੇਨਤੀ ਕਰਦੇ ਹਾਂ ਕਿ ਜਿਹੜਾ ਬੰਦਾ ਝੂਠਾ ਆ ਉਹਨੂੰ ਝੂਠਾ ਕਹੋ, ਜਿਹੜਾ ਬੰਦਾ ਸੱਚਾ ਹੈ ਸੱਚਾ ਕਹੋ। ਜਿੱਥੇ ਧਰਨਾ ਲੱਗਾ ਤੁਹਾਨੂੰ ਇਤਲਾਹ ਦਿੱਤੀ ਆ, ਉੱਥੇ ਤੁਹਾਡਾ ਪਹੁੰਚਣਾ ਫਰਜ਼ ਬਣਦਾ ਆ।
ਤੇ ਪ੍ਰਧਾਨ ਜੀ, ਤੁਹਾਡੇ ਕੋਲ ਲਿਖਿਆ ਹੈਗਾ ਜੋ ਤੁਹਾਡੇ ਨਾਲ ਸਮਝੌਤਾ ਆ 20,000 ਦਾ?
ਜੋ ਇਹਨਾਂ ਨੇ ਫੈਸਲਾ ਕੀਤਾ ਆ 20,000 ਰੁਪਈਆ ਲਿਖਿਆ ਪਰ ਮੰਥ, 10 ਦਿਨ ਬਾਅਦ ਜਿਹੜਾ ਇਹਨਾਂ ਦੇਣਾ ਸੀ, ਉਹ ਲਿਖਤ ਸਾਡੇ ਕੋਲ ਹੈਗੀ ਆ।
ਹੈਗੀ ਹੈ ਜੀ?
ਹਾਂਜੀ।
ਠੀਕ ਹੈ। ਤੇ ਪ੍ਰਧਾਨ ਜੀ, ਫਿਰ ਤੁਸੀਂ ਕੋਈ ਕੈਪਟਨ ਸਾਹਿਬ, ਐਂਡ ਤੇ ਕੁਝ ਕਹਿਣਾ ਚਾਹੁੰਦੇ ਹੋ, ਕੋਈ ਮੈਸੇਜ ਦੇਣਾ ਚਾਹੁੰਦੇ ਹੋ ਪ੍ਰਸ਼ਾਸਨ ਨੂੰ?
ਜੇ ਪੁਲਿਸ ਪ੍ਰਸ਼ਾਸਨ ਅੱਜ ਸ਼ਾਮ ਤੱਕ ਨਹੀਂ ਆਉਂਦਾ, ਸਾਡੀ ਸਾਰ ਨਹੀਂ ਲੈਂਦਾ, ਤੇ ਅਸੀਂ ਸਵੇਰੇ ਰੋਡ ਬਲੋਕ ਕਰਾਂਗੇ ਔਰ ਉਸ ਦਾ ਜਵਾਬਦਾਰੀ ਪ੍ਰਸ਼ਾਸਨ ਦੀ ਹੋਵੇਗੀ।
ਜੀ। ਠੀਕ ਹੈ ਜੀ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।